ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਜੀ, ਗੱਭਣ ਕੋਈ ਨਹੀਂ ਦਿਖਾਉਣੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਨਾਮ ਦੱਸ ਤੇ ਕਰੀ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ। ਤੇ ਅੱਜ ਪੰਜ ਫਿਰ,
ਆਹ ਪੰਜ ਜੇ, ਚਾਰ ਤਾਜ਼ੀਆਂ ਸੂਈਆਂ ਜੇ, ਇੱਕ ਹੱਥੜ ਜੇ ਬਿਨਾਂ ਜੀ।
ਇੱਕ ਬੱਚੇ ਤੋਂ ਬਿਨਾਂ ਹਨਾ? ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਬੱਚਾ ਮਰ ਗਿਆ ਜੀ ਵੀਰ ਜੀ ਇਹਦਾ?
ਆਹ ਬੱਚਾ ਮਰ ਗਿਆ ਜੀ। ਇਹ ਵੀਰ ਜੀ ਪਰਸੋਂ ਦੀ ਸੂਈ ਆ, ਨਾੜੂ ਨਾਲ ਜੇ ਜੀ।
ਠੀਕ ਹੈ, ਅਜੇ ਗਿੱਲਾ ਹੀ ਨਾੜੂ ਤੇ, ਬਿਲਕੁਲ ਤਾਜ਼ਾ ਹੀ ਨਾੜੂ ਜਿਹੜਾ।
ਹਾਂਜੀ।
ਠੀਕ ਆ। ਤੇ ਤੇ ਅਜੇ ਤੇ ਭਲਾ ਵੀ ਨਹੀਂ ਲੱਥੀਆਂ ਹਵਾਨੇ ਦੇ, ਆਪਾਂ ਦੇਖ ਸਕਦੇ ਜੇ ਉਸ ਤਰ੍ਹਾਂ ਹੀ ਜਿਹੜੀਆਂ ਭਲਾ ਪਈਆਂ ਵਾ। ਇਹ ਕਿਸ ਤਰ੍ਹਾਂ ਮਰ ਗਿਆ ਵੀਰ ਜੀ ਬੱਚਾ?
ਇਹਨੇ ਦੁੱਧ ਪੀ ਲਿਆ ਜ਼ਿਆਦਾ, ਵਾਹੁਣ ਡਿਆ ਪਿਆ ਤੇ ਮੁੜ ਕੇ ਵਾਹ ਨਾ ਕੁੜੀ ਆ।
ਠੀਕ ਹੈ, ਠੀਕ ਹੈ,
ਕੱਲ ਚੰਗਾ ਭਲਾ, ਰਾਤੀ ਮਰਿਆ ਜੀ।
ਠੀਕ ਹੈ।
ਹਾਂਜੀ।
ਚਲੋ ਤੇ ਸੂਆ ਤਰ੍ਹਾਂ ਕਿੰਨਵਾਂ ਇਹਦਾ?
ਪਹਿਲਾ ਸੂਆ ਜੀ।
ਅੱਛਾ, ਤੇ ਇਹ ਤੇ ਬੋਲਾ ਹੀ ਹੋਣਾ ਇਹਦੇ ਕੋਲ ਕਿੰਨਾ ਕੁ?
ਹਾਂਜੀ ਹਾਂਜੀ। ਬੌਲਾ ਹੀ ਬੌਲਾ ਵੀਰ ਜੀ। ਬੌਲਾ ਜਦੋਂ ਬੱਚੇ ਦਾ ਪਾ ਕੇ ਤੇ ਹੈਗਾ ਸੀ ਬਾਰਾਂ ਕਿਲੋ, ਤੇ ਹੁਣ ਬੱਚਾ ਮਰ ਗਿਆ, ਹੁਣ ਤੁਸੀਂ ਬਾਰਾਂ ਕਿਲੋ ਪੱਕਾ ਹੀ ਲਾਓ ਜੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਚੌਦਾਂ ਪੰਦਰਾਂ ਸੋਲਾਂ ਕਿਲੋ ਵੀ ਚਵਾ ਸਕਦੀ ਹੈ ਵੀਰ ਜੀ, ਦੁੱਧ ਦੇ ਸੇਵਾ ਦਾ ਜੀ, ਜਿੰਨਾ ਪਾ ਲਓ ਉਨਾ ਹੀ ਚੋਲੋ ਉਹਨਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਪਰਸੋਂ ਦੀ ਸੂਈ ਦੱਸਦੇ ਸੀ ਤੇ ਜੀ ਬਿਲਕੁਲ ਤਾਜ਼ੇ ਨਾੜੂ ਤੇ ਹੀ ਆ ਬੱਚਾ।
ਮੇਰੇ ਕੋਲ ਵੀਰ ਜੀ ਇਹਦੀ ਵੀਡੀਓ ਬਣੀ ਹੈ, ਜਦੋਂ ਜੇਰ ਪਾਉਣ ਦੀ ਨਾ, ਇੱਥੇ ਮੇਰੇ ਘਰ ਸੂਈ ਹੈ ਵੀਰ।
ਠੀਕ ਆ, ਤੁਹਾਡੇ ਕੋਲ ਹੀ ਸੂਈ ਆ।
ਹਾਂਜੀ, ਮੇਰੇ ਕੋਲ ਸੂਈ।
ਠੀਕ, ਤੋਰ ਦੋ ਵੀਰ ਜੀ। ਬਾਕੀ ਹਵਾਨੇ ਦੀ ਤੱਕ ਜਿਆਦੀ ਗਾਂਹ ਨੂੰ ਆ, ਅਜੇ ਭਲਾ ਭਲਾ ਹਵਾਨੇ ਤੇ ਉਤਰਾ ਹੀ ਆ ਜਿਹੜੀਆਂ, ਥੋੜਾ ਡਰਦੀ ਡਰਦੀ ਜੀ ਆ। ਲੈ ਜਾ ਵੀਰ ਜੀ, ਬੰਦ ਹੋ ਜਾ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਸੀ, ਤਾਜੀ ਸੂਈ ਸੀ ਅਜੇ।
ਬਾਕੀ ਇਹ ਵੀਰ ਜੀ ਸੀਲ ਸੂਲ ਬੜੀ, ਇਹ ਨਹੀਂ ਵੀ ਕੋਈ ਵੀ ਰੱਸੀ ਰੁੱਸੀ ਪਾਉਣ ਦੀ ਲੋੜ ਆ।
ਠੀਕ ਆ, ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹ ਨਹੀਂ ਵੀ ਮੁੱਲ ਵੀਰ ਜੀ ਜੇ ਬੱਚਾ ਹੁੰਦਾ ਫਿਰ ਤੇ ਵੱਛੀ ਸੀ ਪੰਤਾਲੀ ਹਜ਼ਾਰ ਦੀ, ਹੁਣ ਜਿਹਦੇ ਵਿੱਚ ਛੋੜ ਹੀ ਹੋਣੀ ਹੈ ਨਾ ਵੀਰ ਜੀ, ਉਹ ਦੇਵਾਂਗੇ ਛੱਤੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਚ ਛੋੜ ਹੀ ਹੋਣੀ ਹੈ।
ਅੱਛਾ, ਛੋਟ ਹੀ ਕਰਨੀ ਇਹ ਚੋਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਹੁਣ ਮੌਕੇ ਤੇ ਬਾਰਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ?
ਬਾਰਾਂ ਕਿਲੋ ਬੱਚੇ ਦਾ ਪਾ ਕੇ, ਹੁਣ ਕੱਲਾ ਬੱਚੇ ਬੱਚੇ ਨੇ ਕਿਹੜਾ ਚੁੰਗਣਾ, ਹੁਣ ਤੇ ਬਾਰਾਂ ਕਿਲੋ ਹੈਗਾ ਜੀ, ਬੌਲਾ ਜੀ ਜੀ।
ਹਾਂਜੀ ਹਾਂਜੀ, ਪੱਕਾ ਦੁੱਧ ਬਾਰਾਂ ਲੀਟਰ ਹੈਗਾ ਆ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ,
ਹਾਂਜੀ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਪਹਿਲਾ ਸੂਆ ਵੀਰ ਜੀ,
ਇਹਦਾ ਪਹਿਲਾ ਸੂਆ ਹੈ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਦੀ ਸੂਈ ਜੀ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਵੀ ਅਜੇ ਤੇ ਬੋਲਾ ਹੀ ਹੋਣਾ ਵਾ।
ਬੌਲਾ ਹੀ ਬੌਲਾ ਵੀਰ ਜੀ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਗਿਆਰਾਂ ਬਾਰਾਂ ਕਿਲੋ ਦੇ ਚਵਾਊ ਕਰਮਾਂ ਲਈ, ਵੱਧ ਵੀ ਚਵਾ ਸਕਦੀ ਦੁੱਧ ਵੀਰ ਜੀ।
ਠੀਕ ਆ,
ਸੇਵਾ ਦਾ ਸਾਡੀ ਬੇਨਤੀ ਇਹੋ ਵੀ ਦੁੱਧ ਜਿੰਨਾ ਇਹਨਾਂ ਨੂੰ ਪਾਲੋ ਉਨਾ ਹੀ ਚੋਲੋ ਜੀ।
ਠੀਕ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਫੜ
ਇਹਦੇ ਮਗਰ ਕੀ ਜੇ?
ਵੱਛਾ ਜਿਹਦੇ ਮਗਰ, ਉਹਦੇ ਮਗਰ ਵੱਛੀ ਜਿਹੜੀ ਆ ਮਰੀ ਨਾ,
ਇਹਦੇ ਮਗਰ ਬੱਚਾ ਬਿਲਕੁਲ ਤਾਜ਼ਾ ਨਾੜੂ ਹੀ ਆ ਜਿਹੜੇ। ਠੀਕ ਹੈ ਜੀ, ਲੈ ਜਾ ਜੀ।
ਠੰਡੀ ਠੰਡੀ ਬੜੀ ਹੈ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ, ਜਿਸ ਤਰ੍ਹਾਂ ਮਰਜ਼ੀ ਚੋ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਤੀਹ ਹਜ਼ਾਰ ਜੀ।
ਅੱਛਾ, ਇਹਦਾ ਮੁੱਲ ਤੀਹ ਹਜ਼ਾਰ ਆ।
ਹਾਂਜੀ ਹਾਂਜੀ, ਤੀਹ ਹਜ਼ਾਰ ਹੈ।
ਵਿੱਚੋਂ ਕਰਨੀ ਛੋਟ ਛਾਟ?
ਕਰ ਦਿਓ ਜਿੰਨੀ ਤੁਸੀਂ ਕਰਨੀ, ਤੁਸੀਂ ਕਰ ਦਿਓ ਆਪੇ ਕਰ ਦੇ ਦਾਂਗੇ ਅਠਾਈ ਹਜ਼ਾਰ ਦੀ, ਪਰ ਛੋਟਾ ਹੀ ਹੋਣੀ ਆ ਇਹਦੇ ਵਿੱਚੋਂ।
ਕਿੰਨੀ ਕਰਨੀ ਜੇ? ਦੋ ਹਜ਼ਾਰ ਕਰ ਦਈਏ ਫਿਰ? ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ, ਇਹ ਵੀ ਸੂਈ ਸਵਾਈ ਹੈ, ਤਾਜ਼ੀ ਸੂਈ ਆ ਵੀ। ਇਹਦਾ ਬੱਚਾ ਜਿਹੜਾ ਬਿਲਕੁਲ ਨਾਲ ਤਾਜ਼ੇ ਨਾੜੂ ਤੇ, ਸਾਰੇ ਤਾਜ਼ੀਆਂ ਹੀ ਸੂਈਆਂ ਬਿਲਕੁਲ ਹੀ। ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਦਾ। ਤੇ ਇਹਦਾ ਸੂਆ ਕਿੰਨਾ ਜੇ?
ਇਹ ਵੀਰ ਜੀ ਪਹਿਲਾ ਸੂਆ ਜੀ ਇਹਦਾ, ਪਹਿਲਣਾ ਹੀ ਪਹਿਲਣਾ।
ਅੱਛਾ, ਜਿਆਦੀਆਂ ਪਹਿਲਣਾਂ ਹੀ ਆ ਸਾਰੀਆਂ ਹੀ।
ਹਾਂਜੀ,
ਠੀਕ ਆ। ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀ ਪਰਸੋਂ ਦੀ ਸੂਈ ਜੇ, ਇਹ ਤੇ ਉਹ ਇਕੱਠੀਆਂ ਸੂਈਆਂ ਸੀ।
ਠੀਕ ਹੈ, ਇੱਕ ਦਿਨ ਹੀ।
ਹਾਂਜੀ, ਇੱਕੇ ਦਿਨ ਹੀ ਸੂਈਆਂ।
ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੇ?
ਇਹਦੇ ਕੋ ਬੱਚੇ ਦਾ ਪਾ ਕੇ ਵੀਰ ਜੀ ਬਾਰਾਂ ਕਿਲੋ ਹੋਊਗਾ ਜੀ, ਇਹ ਚੌਦਾਂ ਪੰਦਰਾਂ ਕਿਲੋ ਦੇ ਚਵਾਊ ਕਰਮਾਂ ਵਾਲੀ, ਤੇ ਵੱਧ ਵੀ ਚਵਾ ਸਕਦੀ ਇਸ ਤਰ੍ਹਾਂ।
ਤੇ ਇਹ ਕਿੰਨਾ ਚਵਾਈ ਜਾਊਗੀ? ਤੋਰਦੀ। ਠੀਕ ਹੈ, ਤੋਰੀਆਂ ਫਿਰ ਇਹਨੂੰ।
ਹਾਂ, ਇਹ ਬੱਚਿਆਂ ਦੇ ਕਿੱਦਾਂ ਕਰਦੀਆਂ।
ਤਾਜ਼ੀਆਂ ਸੂਈਆਂ ਵਾ, ਬੱਚਿਆਂ ਦਾ ਥੋੜ੍ਹਾ ਜਿਹਾ ਵੱਧ ਕਰਦੀਆਂ। ਬਾਕੀ ਭਲਾ ਭੁਲਾ ਇਹਦੇ ਵੀ ਹਵਾਨੇ ਤੇ ਹੈਗੀਆਂ ਹਜੇ। ਲੈ ਆ ਵੀਰ ਜੀ, ਲੈ ਜਾ, ਲੈ ਜਾ।
ਬਾਕੀ ਇਹ ਵੀ ਸੀਲ ਸੂਲ ਹੈ, ਇਹ ਨਹੀਂ ਵੀ ਕੋਈ ਭੜਕਣ ਵਾਲੀ ਹੈ।
ਠੀਕ ਆ,
ਹਾਂਜੀ ਹਾਂਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਜਿਸ ਤਰ੍ਹਾਂ ਮਰਜ਼ੀ ਚੋਲੋ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ
ਇਹ ਚਾਲੀ ਦੀ ਦੇ ਦਈਏ ਜੀ,
ਚਾਲੀ ਹਜ਼ਾਰ ਦੀ, ਵਿੱਚੋਂ ਕਰਨੀ ਛੋਟ ਛਾਟ?
ਤੁਸੀਂ ਕਰ ਦਿਓ ਜਿੰਨੀ ਕਰਨੀ, ਤੁਸੀਂ ਕਰ ਦਿਓ ਜੱਸ ਨੂੰ, ਉਹ 'ਚ ਛੋੜ ਹੀ ਹੋਣੀ ਜੀ, ਦੇ ਦਾਂਗੇ ਸੈਂਤੀ, ਛੋੜ ਹੀ ਹੋਣੀ ਵੀਰ ਜੀ।
ਆਪ ਹੀ ਜੱਸ ਨੂੰ ਕਰ ਦੋ, ਸੈਂਤੀ ਹਜ਼ਾਰ ਦੀ ਦੇ ਦਈਏ ਫਿਰ।
ਪਰ
ਠੀਕ ਹੈ ਜੀ। ਤੇ ਹੁਣ ਚੌਥੇ ਨੰਬਰ ਤੇ ਆ ਆਪਣੇ ਕੋਲ।
ਛੋਟਾ ਜਿਹਾ ਬੱਚਾ ਇਹਦੇ ਮਗਰ ਤੇ ਇਹ ਵੀ ਤਾਜ਼ੀ ਨਾੜੂ ਤੇ ਹਜੇ ਆਪ ਵੀ ਬਹੁਤੀ ਵੱਡੀ ਨਹੀਂ ਆ, ਛੋਟੀ ਆ ਇਹ ਵੀ। ਤੇ ਇਹ ਵੀ ਤਾਜ਼ੀ ਸੂਈ ਜਾਂਦੀ ਜੇ।
ਤਾਜੀ ਸੂਈ ਵੀਰ ਜੀ,
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਵੀ ਤਿੰਨ ਕੁ ਦਿਨ ਹੋਏ ਜੀ ਇਹਨੂੰ ਸੂਈ ਨੂੰ, ਬੌਲੇ ਤੇ ਹੀ ਹੈ ਵੀਰ ਜੀ।
ਠੀਕ। ਕਿੰਨਾ ਇਹਦੇ ਕੋਲ ਬੋਲਾ
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ ਸੱਤ ਅੱਠ ਕਿਲੋ ਹੋਊਗਾ ਜੀ,
ਤੇ ਇਹ ਕਿੰਨਾ ਚਵਾਈ ਜਾਊਗੀ?
ਨੌ ਦਸ ਕਿਲੋ ਤੇ ਚਵਾਊਗੀ ਦੁੱਧ ਵੀਰ ਜੀ। ਬਾਕੀ ਇਹੋ ਬੇਨਤੀ ਆ, ਦੁੱਧ ਜੇ ਸੇਵਾ ਦਾ ਜਿੰਨਾ ਪਾ ਲਓ ਓਨਾ ਹੀ ਚੋਲੋ, ਅੰਦਾਜ਼ੇ ਦਾ।
ਠੀਕ ਆ, ਇਹ ਤੇ ਅੰਦਾਜ਼ੇ ਦਾ ਹੀ ਆ ਵੀ ਵੱਧ ਜਾਣ ਤੇ ਘੱਟ।
ਇਹ ਤਾਜ਼ੀਆਂ ਬੌਲੇ ਤੇ ਹੈਗੀਆਂ ਜੀ।
ਠੀਕ ਆ, ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ ਲੈ ਜਾ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਛੋਟਾ ਜਿਹਾ ਕੱਦ ਆ ਇਹਦਾ, ਬਹੁਤਾ ਵੱਡਾ ਨਹੀਂ, ਮੀਡੀਅਮ ਜੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦਈਏ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ।
ਹਾਂਜੀ, ਤੁਸੀਂ ਦੱਸ ਦਿਓ ਜਿੰਨੇ ਦੀ ਪੱਕੀ ਚੱਲ ਮੁਕਾ ਦਿਓ, ਪਰ ਛੋੜ ਹੀ ਹੋਣੀ ਵੀਰ ਜੀ।
ਮੌਕੇ ਤੇ ਹੋਰ ਕਰ ਦੋਗੇ ਮਾਨ? ਵੀਹ ਤੇ ਵੀਹ ਤੇ ਮੁਕਾ ਦਈਏ ਪੂਰੇ ਦੀ ਫਿਰ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਚੰਗੇ ਕੱਦ ਕਾਠ ਵਾਲੀ ਹੈ ਗਾਂ ਇੱਕ, ਇਹ ਬੱਚੇ ਤੋਂ ਬਿਨਾਂ ਵਾ। ਇਹਦੇ ਕੋਲ ਕਿੰਨਾ ਵੀਰ ਜੀ ਦੁੱਧ?
ਵੀਰ ਜੀ, ਅਸੀਂ ਕੱਲ੍ਹ ਦੀ ਲਿਆਂਦੀ ਜੇ, ਉੱਥੋਂ ਚੋ ਕੇ ਲਿਆਂਦਾ ਤੇ ਨੌ ਕਿਲੋ।
ਹਾਂਜੀ।
ਇਹਨੇ ਆਣ ਕੇ ਕੁਛ ਨਹੀਂ ਖਾਧਾ, ਢਿੰਗੀ ਜਾਂਦੀ।
ਠੀਕ ਆ।
ਇਹਦੇ ਮਗਰ ਵੱਛੀ, ਉਹਨਾਂ ਵੱਛੀ ਲਾ ਲਈ ਜੇ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ
ਤੇ ਬੱਚੇ ਕਰਕੇ ਕਰਨ ਦੀ ਜੇ, ਤੇ ਚਲੋ ਤੁਹਾਨੂੰ ਪਤਾ ਦੂਜੇ ਥਾਂ ਆਣ ਕੇ ਡੰਗਰ ਕਰਦਾ ਹੁੰਦਾ ਦਿਹਾੜੀ ਡੰਗ। ਹੁਣ ਵੀ ਮੌਕੇ ਦਾ ਚਲੋ ਨੌ ਉਹਨਾਂ ਦੇ ਘਰੋਂ ਚੋਇਆ, ਸੱਤ ਕਿਲੋ ਜਿਹੜਾ ਠੰਡਾ ਕਰਕੇ ਹੋਊਗਾ।
ਹਾਂਜੀ ਹਾਂਜੀ, ਪੱਕਾ ਦੁੱਧ ਜਿਹੜਾ ਘਰੋਂ ਚਵਾ ਦੋਗੇ।
ਆਪਣੇ ਘਰੋਂ ਸਾਡੇ ਘਰ ਚਾਰ ਡੰਗ ਚੋਗੇ ਖੜੇ ਕੋਈ।
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ। ਠੀਕ ਹੈ ਜੀ, ਲੈ ਆਓ ਜੀ।
ਬਾਕੀ ਠੰਡੀ ਠੁੰਡੀ ਬੜੀ, ਇਹ ਨਹੀਂ ਵੀ ਕੋਈ ਭੁੜਕਣ ਵਾਲੀ ਹੈ।
ਠੀਕ ਹੈ ਜੀ। ਤੇ ਇਹ ਕਿੰਨੇ ਦੀ ਦੇਣੀ ਆਪਾਂ?
ਵੀਹ ਦੀ ਦੇ ਦਈਏ ਜੀ।
ਵੀਹ ਹਜ਼ਾਰ ਦੀ। ਵਿੱਚ ਹੋਰ ਕਰ ਦਈਏ ਮਨ?
ਤੁਸੀਂ ਕਰਨਾ ਜਿੰਨਾ ਕਰਨਾ, ਛੋੜ ਹੀ ਹੋਣੀ ਜੀ ਬਸ।
ਅਠਾਰਾਂ ਹਜ਼ਾਰ ਦੀ ਦੇ ਦਈਏ।
ਹਜ਼ਾਰ ਹੋਰ ਕਰ ਦਿਓ, ਸਤਾਰਾਂ ਦੀ ਦੇ ਦਾਂਗੇ।
ਅੱਛਾ, ਸਤਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਬਾਕੀ ਵੀਰ ਜੀ ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨ, ਜਿੰਨਾ ਅਸੀਂ ਦੁੱਧ ਦੱਸਿਆ ਸਾਡੇ ਘਰ ਆਣ ਕੇ ਇੱਥੇ ਦੋ ਟਾਈਮ ਤਿੰਨ ਟਾਈਮ ਚੋ ਕੇ ਖੜਨ, ਤਸੱਲੀ ਕਰਕੇ ਖੜਨ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਦੁੱਧ ਹੁੰਦਾ ਜੀ ਵੀਰ ਜੀ ਗਾੜੀ ਪਾਏ ਦਾ, ਜਿੰਨਾ ਪਾ ਲਓ ਓਨਾ ਹੀ ਚੋਲੋ ਉਹਨਾਂ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਇੱਥੇ ਆ ਕੇ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।